ਵਿਕਸਤ ਭਾਰਤ ਸੰਕਲਪ ਯਾਤਰਾ ਤਹਿਤ ਪਿੰਡਾਂ ਦੇ ਲੋਕਾਂ ਨੂੰ ਸਹੂਲਤ ਦੇਣ ਲਈ ਲਗਾਏ ਜਾ ਰਹੇ ਕੈਂਪਾਂ ਦਾ ਲੋਕ ਭਰਪੂਰ ਲਾਭ ਲੈ ਰਹੇ ਨੇ। ਲੋਕ ਇੱਥੇ ਮੈਡੀਕਲ ਕੈਂਪ ਵਿੱਚ ਆਪਣਾ ਇਲਾਜ ਕਰਵਾਉਣ ਲਈ ਪੁੱਜ ਰਹੇ ਨੇ। ਉੱਥੇ ਸਰਕਾਰੀ ਸਹੂਲਤਾਂ ਬਾਰੇ ਵੀ ਜਾਣਕਾਰੀ ਹਾਸਲ ਕਰ ਰਹੇ ਨੇ। ਪਠਾਨਕੋਟ ਦੇ ਪਿੰਡਾਂ ਕਟਾਰੂਚੱਕ ਅਤੇ ਧਲੋਰੀਆ ਵਿੱਚ ਵਿਕਸਤ ਭਾਰਤ ਸੰਕਲਪ ਯਾਤਰਾ ਦੀਆਂ ਵੈਨਾਂ ਨੇ ਲੋਕਾਂ ਨੂੰ ਕੇਂਦਰ ਸਰਕਾਰ ਦੀਆਂ ਯੋਜਨਾਵਾਂ ਬਾਰੇ ਜਾਗਰੂਕ ਕੀਤਾ। ਇਸ ਮੌਕੇ ਲੋਕਾਂ ਨੇ ਭਾਰਤ ਸਰਕਾਰ ਦੀਆਂ ਕਲਿਆਣਕਾਰੀ ਯੋਜਨਾਵਾਂ ਦੀ ਸ਼ਲਾਘਾ ਕੀਤੀ ਅਤੇ ਲਾਭਪਾਤਰੀਆਂ ਨੇ ਸਰਕਾਰ ਦਾ ਧੰਨਵਾਦ ਕੀਤਾ।
5000 ਰੁਪਇਆ ਮਿਲਿਆ ਸੀ ਪੀਐਮ ਦਾ, ਆਂਗਣਵਾੜੀ ਵੱਲੋਂ ਪ੍ਰਧਾਨ ਮੰਤਰੀ ਦਾ। ਆਪਾਂ ਪ੍ਰਧਾਨ ਮੰਤਰੀ ਦਾ ਧੰਨਵਾਦ ਕਰਨੇ ਆ, ਬਹੁਤ ਧੰਨਵਾਦ।
ਨੇ ਜਿਹੜੀਆਂ ਮੋਦੀ ਨੇ ਸਕੀਮਾਂ ਕੀਤੀਆਂ ਚਲਾਈਆਂ ਨਾ, ਬਹੁਤ ਵਧੀਆ ਚਲਾਈਆਂ ਵਾ। ਇਹਦੇ ਵਿੱਚ ਲੋਕਾਂ ਨੂੰ ਬਹੁਤ ਜ਼ਿਆਦਾ ਫਾਇਦਾ ਵਾ। ਇਹ ਜਿਹੜੇ ਕਾਰਡ ਬਣੇ 5-5 ਲੱਖ ਵਾਲੇ, ਲੋਕਾਂ ਦਾ ਫ੍ਰੀ ਇਲਾਜ ਹੋ ਰਿਹਾ ਤੇ ਇਹਨਾਂ ਦਾ, ਮੋਦੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਮੈਂ ਸ਼ੂਗਰ ਮਰੀਜ਼ ਹਾਂ, ਦਵਾਈ ਸਰਕਾਰੀ ਖਾਂਦੀ ਹਾਂ। ਮੈਨੂੰ 3 ਸਾਲ ਤੋਂ ਮੈਂ ਦਵਾਈ ਖਾ ਰਹੀ ਹਾਂ ਤੇ ਮੈਨੂੰ ਠੀਕ ਲੱਗਦੀ ਹੈ ਦਵਾਈ। ਨਾ ਨਾ, ਕੋਈ ਪੈਸਾ ਨਹੀਂ, ਚੈੱਕ ਕਰਾਉਂਦੇ ਹਾਂ ਜਦੋਂ ਟੈਸਟ ਕਰਾ ਕੇ ਤੇ ਫਿਰ ਲੈਂਦੇ ਹਾਂ ਦਵਾਈ। ਇਹ ਮੋਦੀ ਸਰਕਾਰ ਦੀ ਸਕੀਮ ਹੈ।